ਸ੍ਰੀ ਵਾਹਿਗੁਰੂ ਜੀ ਜੈਤ ਸ੍ਰੀ ਮਹਾਲਾ ਪੰਜਵਾਰਸ ਲੋਕਾਨ ਇੱਕ ਓਮਕਾਰ ਤਤ ਗੁਰ ਪ੍ਰਸਾਦਾ ਸਲੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਸਮਰੰਤ ਸੰਤ ਸਰਵਤਾਰ ਰਵਣੰ ਨਾਨਕ ਅਗਨਾਸਨ ਜਗਦੀਸ਼ੁਰਹ ਆਦਪੂਰਨ ਮਦਪੂਰਨ ਅੰਤਪੂਰਨ ਪਰਮੇਸ਼ਰਹ ਸਮਰੰਤ ਸੰਤ ਸਰਵਤ ਰਵਣਾ ਨਾਨਕ ਅਗਨਾਸਨ ਜਗਦੀਸ਼ੁਰ ਹੈ ਵੇਖਣਾ ਸੁਨਣ ਸੁਨਾਵਨ ਮਨ ਮਹਿ ਗਰੜੀ ਐਸਾ ਚ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚਾ ਪਾਡੇ ਹਰੇਕ ਨਰੰਜਨ ਗਾਈਐ ਸਭ ਅੰਤਰ ਸੋ ਕਰਨ ਕਰਨ ਸਮਰੱਥ ਪ੍ਰਵ ਜੋ ਕਰੇ ਸੋ ਹੋਈ ਖਿਨ ਮਹਾਥਾਪ ਉਥਾਪਦਾ ਤਸ ਬਿਨ ਨਹੀਂ ਕੋ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਵ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋ ਹੋਈ ਖੰਡ ਬ੍ਰਹਮੰਡ ਪਾਤਾਲ ਦੀਪ ਸਵਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ